ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਨੇ, ਮਿਸ਼ੀਗਨ ਟੂਰ ਤੇ ਗਏ ਸੀ ਤੇ ਉੱਥੋਂ ਦੀਆਂ ਬਣਾਈਆਂ ਹੋਈਆਂ ਵੀਡੀਓਜ਼ ਨੇ ਤੇ ਹੌਲੀ ਹੌਲੀ ਐਡਿਟ ਕਰਕੇ ਤੁਹਾਡੇ ਨਾਲ ਸਾਂਝ ਪਾਈ ਜਾਂਦੇ ਆ। ਤੇ ਸੋਹਣਾ ਨਜ਼ਾਰਾ, ਉੱਚੇ ਨੀਵੇਂ ਰਾਹ ਨੇ ਤੇ ਬਸ ਜਿਵੇਂ ਵੀ ਮਾਹੌਲ ਆ ਉਵੇਂ ਹੀ ਆਪਾਂ ਤੁਹਾਡੇ ਨਾਲ ਸਾਂਝ ਪਾ ਦਿੰਦੇ ਆ। ਅਸੀਂ ਹੁਣ ਪਹੁੰਚ ਗਏ ਹਾਂ ਮਿਸ਼ੀਗਨ ਦੇ ਵਿੱਚ ਤੇ ਕੈਨੇਡਾ ਦੇ ਬਾਰਡਰ ਦੇ ਬਿਲਕੁਲ ਨੇੜੇ ਆ। ਤੇ ਜਿਹੜੇ ਸ਼ਹਿਰ 'ਚ ਅਸੀਂ ਜਾ ਕੇ ਰੁਕਾਂਗੇ, ਉਹ ਸ਼ਹਿਰ ਦਾ ਨਾਂ ਹੈਗਾ ਗ੍ਰੈਂਡ ਰੈਪਿਡ। ਤੇ ਪਹੁੰਚਣ ਵਾਲੇ ਆ ਬਸ 5-4 ਮਿੰਟਾਂ ਦੇ ਵਿੱਚ। ਜਿੱਥੇ ਵੀ ਕਿਤੇ ਖੂਬਸੂਰਤ ਜਿਹਾ ਮਾਹੌਲ ਹੁੰਦਾ, ਚਾਰੇ ਪਾਸੇ ਹਰੇਵਾਈ ਹੁੰਦੀ ਆ, ਗਰੀਨਰੀ ਹੁੰਦੀ ਆ, ਉਹ ਆਪਾਂ ਵੀਡੀਓ ਬਣਾ ਲੈਂਦੇ ਆ ਤੇ ਤੁਹਾਡੇ ਨਾਲ ਸਾਂਝ ਪਾ ਦਈਦੀ ਆ। ਇਹੋ ਜਿਹਾ ਵਾਤਾਵਰਨ ਆਪਾਂ ਨੂੰ ਵੀ ਬਹੁਤ ਪਸੰਦ ਆ ਤੇ ਰੱਬ ਨੇ ਭੇਜੇ ਵੀ ਇੱਥੇ ਹੀ ਆ। ਸੋ ਹੌਲੀ ਹੌਲੀ ਜਿੱਧਰ ਨੂੰ ਵੀ ਸਫ਼ਰ ਕਰਾਂਗੇ ਤੇ ਤੁਹਾਡੇ ਨਾਲ ਵੀਡੀਓ ਬਣਾ ਕੇ ਸਾਂਝ ਜ਼ਰੂਰ ਪਾਇਆ ਕਰਾਂਗੇ। ਭਾਵੇਂ ਕੋਈ ਸ਼ੇਅਰ ਕਰੇ, ਭਾਵੇਂ ਕੋਈ ਨਾ, ਭਾਵੇਂ ਕੋਈ ਦੇਖੇ, ਭਾਵੇਂ ਕੋਈ ਨਾ। ਸੋ ਆਲਾ ਦੁਆਲਾ ਬਹੁਤ ਸੋਹਣਾ, ਚੰਗੀਆਂ ਫਸਲਾਂ ਖੜ੍ਹੀਆਂ ਨੇ, ਸੋਇਆਬੀਨ, ਮੱਕੀ ਤੇ ਕਣਕ ਲਗਭਗ ਵਾਢੀ ਨੂੰ ਤਿਆਰ ਆ। ਅੱਜ 27 ਜੂਨ, ਦਿਨ ਹੈਗਾ ਸ਼ੁੱਕਰਵਾਰ ਤੇ ਸਮਾਂ ਹੈਗਾ ਸ਼ਾਮ ਦੇ ਵੱਜੇ ਹੋਏ ਨੇ 6। ਦੇਖੋ ਐਨ ਵਧੀਆ ਜਿਹੜੇ ਰੋਡ ਨੇ ਨਾ, ਉਹਨਾਂ ਤੇ ਸਹੂਲਤ ਬਹੁਤ ਵਧੀਆ ਕੀਤੀ ਹੋਈ ਆ। ਐਨ ਜਮਾਂ ਵੱਟ ਕੱਢੇ ਪਏ ਨੇ ਰੋਡਾਂ ਦੇ। ਬਾਕੀ ਜਿਹੜੇ ਡਰਾਈਵਰ ਭਰਾ ਨੇ ਉਹਨਾਂ ਨੂੰ ਤਾਂ ਸਾਰਾ ਪਤਾ ਹੀ ਆ। ਤੇ ਦੇਖੀ ਚੱਲਿਓ, ਪਹੁੰਚਾਂਗੇ ਆਪਾਂ ਬਸ ਸ਼ਹਿਰ ਪਹੁੰਚਣ ਵਾਲੇ ਹਾਂ ਜਿੱਥੇ ਜਾਣਾ। ਤੇ ਇਸ ਤੋਂ ਅਗਲੀਆਂ ਜਿਹੜੀਆਂ ਵੀਡੀਓ ਆਉਣਗੀਆਂ ਉਹ ਬਹੁਤ ਵਧੀਆ ਝੀਲਾਂ ਦੀਆਂ ਵੀਡੀਓ ਤੇ ਜਿਹੜੇ ਹੋਰ ਖੂਬਸੂਰਤ ਥਾਵਾਂ 'ਤੇ ਅਸੀਂ ਜਾਵਾਂਗੇ, ਦੇਖਣਯੋਗ ਥਾਵਾਂ ਨੇ, ਉਹ ਸਾਰੀਆਂ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝ ਪਾਵਾਂਗੇ।
ਤੇ ਬਣੇ ਰਹੋ, ਸ਼ੇਅਰ ਕਰਦੇ ਰਹੋ। ਜਿਹੜੇ ਸੱਜਣ ਮਿੱਤਰ ਪਸੰਦ ਕਰਦੇ ਨੇ ਉਹ ਦੇਖੀ ਚੱਲਿਓ, ਜਿਹੜੇ ਨਹੀਂ ਪਸੰਦ ਕਰਦੇ ਚਲੋ ਉਹਨਾਂ ਦੀ ਮਰਜ਼ੀ ਆ। ਇਸ ਤੋਂ ਬਾਅਦ 'ਚ ਅਗਲਾ ਟੂਰ ਲਾਵਾਂਗੇ ਕੈਨੇਡਾ ਦਾ, ਫਿਰ ਤੁਹਾਨੂੰ ਦਿਖਾਵਾਂਗੇ ਕੈਨੇਡਾ ਦਾ ਸਾਰਾ ਮਾਹੌਲ ਜਿਹੋ ਜਿਹਾ ਵੀ ਦਿਖਾ ਸਕੇ ਵੱਧ ਤੋਂ ਵੱਧ। ਦੇਖੋ, ਅਸੀਂ ਇਹ ਪਹੁੰਚ ਗਏ ਹਾਂ ਜੀ, ਇੱਥੇ ਜਾਣਾ ਅਸੀਂ। ਇਹ ਸ਼ਹਿਰ ਹੈ ਗ੍ਰੈਂਡ ਰੈਪਿਡ। ਤੇ ਠੀਕ ਹੈ ਜੀ, ਧੰਨ।